ਹਰ ਕਮਰੇ ਨੂੰ ਇੱਕ ਇਹੋ ਜਿਹੀ ਬਾਰੀ ਚਾਹੀਦੀ ਹੁੰਦੀ ਆ ਜੋ ਬਾਰੀ ਉਸ ਕਮਰੇ ਦੀ ਭੜਾਸ, ਹਨੇਰਾ ਦੂਰ ਕਰ ਸਕੇ ਤੇ ਇੱਕ ਖੁੱਲ੍ਹੇ, ਨਿੱਘੇ ਤੇ ਵੱਡੇ ਅਸਮਾਨ ਵਿੱਚ ਜਾ ਖੁੱਲ੍ਹੇ। ਅਸਲ ਵਿੱਚ ਹਰ ਇਨਸਾਨ ਨੂੰ ਵੀ ਆਪਣੀ ਜ਼ਿੰਦਗੀ 'ਚ ਇੱਕ ਇਹੋ ਜਿਹਾ ਰਿਸ਼ਤਾ ਚਾਹੀਦਾ ਹੁੰਦਾ, ਜਮਾਂ ਹੀ ਬਾਰੀ ਵਰਗਾ, ਜਿਹਦੇ ਨਾਲ ਉਹ ਆਪਣੇ ਦਿਲ ਦੀਆਂ ਸਾਰੇ ਦੁੱਖ, ਦਰਦ, ਉਲਝਣਾਂ, ਡਰ, ਚੁੱਪ ਉਹਦੇ ਨਾਲ ਵੰਡ ਸਕੇ, ਉਹਦੇ ਅੱਗੇ ਖੋਲ੍ਹ ਸਕੇ ਤੇ ਆਪਣੇ ਆਪ ਨੂੰ ਹੌਲਾ ਮਹਿਸੂਸ ਕਰੇ, ਹਲਕਾ ਫੀਲ ਕਰੇ। ਖੁਸ਼ੀਆਂ, ਆਸਾਂ, ਹਿੰਮਤਾਂ ਉਹਦੇ ਵਿੱਚੋਂ ਆਰ-ਪਾਰ ਹੁੰਦੀਆਂ ਰਹਿਣ। ਮੈਂ ਦੁਆ ਕਰਦੀ ਹਾਂ ਹਰ ਇਨਸਾਨ ਨੂੰ, ਹਰ ਕਮਰੇ ਨੂੰ ਇਹੋ ਜਿਹੀ ਬਾਰੀ ਨਸੀਬ ਹੋਵੇ।